ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਸਾਰੇ ਸਾਥੀਆਂ ਨੇ ਪੁੱਛਿਆ ਸੀ ਕਿ Amritpal Singh ਕਦੋਂ ਰਿਹਾ ਹੋਊਗਾ, ਉਹਦੀ ਤਰੀਕ ਦੱਸੋ, ਤਾਂ ਮੈਂ ਉਸੇ ਹੀ ਪ੍ਰਕਾਰ ਤੁਹਾਨੂੰ ਇੱਕ ਖੁਸ਼ਖਬਰੀ ਦੱਸਣ ਜਾ ਰਿਹਾ, ਜਿਹੜੀ ਕਿ ਇਮਾਨ ਸਿੰਘ ਖਾਰਾ, ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਦੇ ਮੂੰਹੋਂ ਸੁਣਾਉਂਗਾ ਕਿ Amritpal Singh ਕਦੋਂ ਰਿਹਾ ਹੋਣ ਜਾ ਰਹੇ ਨੇ। ਬਹੁਤ ਵੱਡੀ ਖੁਸ਼ਖਬਰੀ ਮੈਂ ਨਹੀਂ ਬਲਕਿ ਇਮਾਨ ਸਿੰਘ ਖਾਰਾ ਦੇ ਰਹੇ ਨੇ। ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ ਉਸ ਕੋਰਟ ਦੇ ਸਾਹਮਣੇ ਖੜ ਕੇ, ਜਿਹੜੇ ਹਾਈ ਕੋਰਟ ਦੇ ਵਿੱਚ NSA ਤੇ ਸੁਣਵਾਈ ਹੋਈ ਹੈ, ਤਾਂ ਅੰਮ੍ਰਿਤਪਾਲ ਸਿੰਘ ਦੇ ਸਾਥੀ ਔਰ ਅੰਮ੍ਰਿਤਪਾਲ ਸਿੰਘ, ਕੱਲੇ ਅੰਮ੍ਰਿਤਪਾਲ ਸਿੰਘ ਹੀ ਨਹੀਂ ਬਲਕਿ ਉਹਦੇ ਨਾਲ ਸਾਥੀ ਵੀ ਰਿਹਾ ਹੋਣ ਜਾ ਰਹੇ ਨੇ, ਕਿਉਂਕਿ ਸਾਰੇ ਸਾਥੀਆਂ ਦੇ ਉੱਤੇ NSA ਲੱਗੀ ਹੈ। ਤਾਂ ਹੁਣ NSA ਟੁੱਟੂਗੀ ਤਾਂ ਸਾਰੇ ਸਾਥੀਆਂ ਤੇ ਟੁੱਟਣ ਜਾ ਰਹੀ ਹੈ। ਤਾਂ ਉਸ ਦੀ ਤਰੀਕ ਹੈ ਜਿਹੜੀ, ਬਹੁਤ ਸਾਰੇ ਸਾਥੀਆਂ ਦੇ ਕਮੈਂਟ ਆਏ ਕਿ ਤੁਸੀਂ ਇਹ ਦੱਸੋ ਦੇਵਾ ਭਾਜੀ ਕਿ Amritpal Singh ਕਿਹੜੀ ਤਰੀਕ ਨੂੰ ਰਿਹਾ ਹੋਣਗੇ। ਤਾਂ ਮੈਂ ਤੁਹਾਡੇ ਸਾਹਮਣੇ ਐਡਵੋਕੇਟ ਇਮਾਨ ਸਿੰਘ ਖਾਰਾ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਉਹਨਾਂ ਦੀ ਪਾਰਟੀ ਦੇ ਮੁੱਖ ਬੁਲਾਰੇ ਵੀ ਨੇ, ਉਹਨਾਂ ਨੇ ਆਪਣੇ ਮੰਨੀਓ ਇੱਕ ਸਪਸ਼ਟੀਕਰਨ ਦਿੱਤਾ ਹੈ, ਜਿਹੜੀ ਕਿ 29 ਜਨਵਰੀ ਨੂੰ ਮੈਂ ਕਿਹਾ ਸੀ ਕਿ ਜਿਹੜੀ NSA ਤੇ ਸੁਣਵਾਈ ਹੋਣੀ ਹੈ, ਉਹਦਾ ਕੋਈ ਸਿੱਟਾ ਨਿਕਲ ਕੇ ਸਾਹਮਣੇ ਨਹੀਂ ਆਇਆ। ਤਾਂ ਦਰਅਸਲ ਹੁਣ ਇਮਾਨ ਸਿੰਘ ਖਾਰਾ ਸਾਹਮਣੇ ਆਏ ਨੇ। ਇਮਾਨ ਸਿੰਘ ਖਾਰਾ ਸਾਹਮਣੇ ਆਏ ਨੇ, ਉਹਨਾਂ ਨੇ ਆਪਣਾ ਇੱਕ ਸਪਸ਼ਟੀਕਰਨ ਦੇ ਦਿੱਤਾ ਕਿ Amritpal Singh ਰਿਹਾ ਹੋਣ ਜਾ ਰਹੇ ਨਾਲ ਸਾਥੀਆਂ ਦੇ ਸਮੇਤ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ। ਇਮਾਨ ਸਿੰਘ ਖਾਰਾ ਤੁਹਾਨੂੰ ਦੱਸਣਗੇ ਕਿ Amritpal Singh ਕਿਹੜੀ ਤਰੀਕ ਨੂੰ ਔਰ ਕਿਸ ਦਿਨ ਰਿਹਾ ਹੋਣਗੇ, ਕਿਉਂਕਿ ਬਹੁਤ ਜਲਦ ਯਾਨੀ ਪ੍ਰਮਾਤਮਾ ਨੇ ਉਹ ਗੱਲ ਸੁਣੀ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਬੜੇ ਲੰਬੇ ਸਮੇਂ ਤੋਂ ਉਡੀਕ ਸੀ। ਪੰਜਾਬ ਦੇ ਲੋਕ ਨਹੀਂ ਬਲਕਿ ਮੈਂ ਕਹੂੰਗਾ ਪੂਰੇ ਮੁਲਕ ਭਰ ਦੇ ਲੋਕ, ਜਿੱਥੋਂ ਤੱਕ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਨ ਫੋਲੋਇੰਗ ਕਹਿ ਲਓ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਕਹਿ ਲਓ, ਬਹੁਤ ਸਾਰੀ ਜਨਤਾ ਨੂੰ ਤਾਂ ਇਹ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਲਹਿੰਦੇ ਪੰਜਾਬ ਦੇ ਵਿੱਚੋਂ ਵੀ ਆਵਾਜ਼ ਉੱਠੀ ਹੈ ਕਿ Amritpal Singh ਰਿਹਾ ਹੋਵੇ ਤੇ ਸਾਡਾ ਜਿਹੜਾ ਚੜ੍ਹਦਾ ਪੰਜਾਬ ਉਹਨੂੰ ਖੁਸ਼ਹਾਲ ਕਰੇ, ਕਿਉਂਕਿ ਨਸ਼ਿਆਂ ਦੇ ਨਾਲ ਪੰਜਾਬ ਸਾਡਾ ਅੱਧਾ ਪੰਜਾਬ, ਮੈਂ ਅਕਸਰ ਕਹਿਣਾ ਹੁੰਦਾ, ਚਿੱਟੇ ਦੀ ਭੇਟ ਚੜ੍ਹਿਆ। ਤਾਂ ਹੁਣ ਸੁਣੋ ਇਮਾਨ ਸਿੰਘ ਖਾਰਾ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ। ਸੁਣੋ।
ਦੀ ਕੁਰਬਾਨੀ ਹੈ ਜਿਹਦੇ ਕਰਕੇ ਸਾਰੀ ਚੀਜ਼ ਚੱਲੀ ਹੈ।
ਨਹੀਂ, ਇਹ 'ਚ ਛੋਟੀ ਵੱਡੀ ਹੋ ਜਾਂਦੀ ਹੈ ਕੋਈ ਗੱਲ ਵੀ ਉਹਨਾਂ ਦੀ ਕੁਰਬਾਨੀ ਘੱਟ ਆ, ਉਹਨਾਂ ਦੀ ਵੱਧ ਆ, ਜੇ ਐਵੇਂ ਕਿਹਾ ਜਾਵੇ।
ਨਹੀਂ ਨਹੀਂ ਜੀ, ਦੇਖੋ ਸਤਿਕਾਰਯੋਗ ਸਾਰੇ ਨੇ, ਪਰ ਇਸ ਪਾਰਟੀ ਦਾ ਮੁੱਢ ਇੱਥੋਂ ਵੱਜਦਾ। ਇਸ ਪਾਰਟੀ ਦਾ ਜਿਹੜਾ ਮੁੱਢ ਹੈ ਇਹ ਡਿਬਰੂਗੜ੍ਹ ਤੋਂ ਵੱਜਦਾ, ਅਸਾਮ ਦੀ ਜੇਲ੍ਹ ਤੋਂ ਵੱਜਦਾ ਹੈ, ਕਿਉਂਕਿ ਇਹ 21ਵੀਂ ਸਦੀ ਦੇ ਕੁਰਬਾਨੀ। ਤੁਸੀਂ ਇੱਕ ਦੱਸ ਦਿਓ, 21ਵੀਂ ਸਦੀ ਦੇ ਵਿੱਚ ਕਿਸੇ ਬੰਦੇ ਨੇ ਐਡੀ ਵੱਡੀ NSA ਲਵਾਈ ਹੋਵੇ ਪੰਜਾਬ ਦੇ ਖਾਤਰ? ਹੁਣ ਤੱਕ ਜਿਹੜੇ ਆਏ ਤਾਂ ਤੁਸੀਂ ਲਾ ਲਓ ਆਪਾਂ 10 ਪੀੜ੍ਹੀਆਂ ਪਿਛਲਾ ਇਤਿਹਾਸ ਤੁਸੀਂ ਦੇਖ ਲਓ, ਭਾਈ ਮਹਿਤਾਬ ਸਿੰਘ ਮੀਰਾ ਕੋਟੀਆ ਦਾ, ਭਾਈ ਸੁੱਖਾ ਸਿੰਘ ਦੀ ਵੰਸ਼ ਵੀ ਜਿਉਂਦੀ ਹੋਊਗੀ। ਤਾਂ ਦੇਖੋ ਸਤਿਕਾਰ ਸਾਰਿਆਂ ਦਾ ਹੈ, ਹਰੇਕ ਬੰਦੇ ਸ਼ਹੀਦੀ ਵੱਡੇ ਤੋਂ ਵੱਡੀ ਸ਼ਹੀਦੀ ਹੈ, ਆਪਣੀ ਕੌਮ ਦੇ ਸ਼ਹੀਦੀ ਦਾ ਮੁੱਲ ਹੈ, ਕੁਰਬਾਨੀ ਦਾ ਮੁੱਲ ਹੈ, ਸੰਘਰਸ਼ ਦਾ ਮੁੱਲ ਹੈ। ਪਰ ਦੇਖੋ ਮੇਰੀ ਇਹ ਨਿੱਜੀ ਰਾਏ ਵੀ ਹੈਗੀ ਹੈ ਵੀ ਜਿਹੜੇ ਬੰਦੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ 21ਵੀਂ ਸਦੀ ਵਿੱਚ ਬੜੀ ਵੱਡੀ ਸੰਘਰਸ਼ ਆ, ਉਹਨਾਂ ਨੂੰ ਕਿਸੇ ਹਾਲਾਤ ਦੇ ਵਿੱਚ ਵੀ ਇਗਨੋਰ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਕਰਕੇ ਹੀ ਬਾਈ ਦੀਪ ਸਿੱਧੂ ਦੀ ਸੋਚ ਤੇ ਚੱਲੇ ਸੀ ਉਹ, ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਦੇ ਉੱਪਰ। ਤਾਂ ਜੋ ਵੀ ਉਹਨਾਂ ਨਾਲ ਬੀਤਿਆ ਇਸ ਸਮੇਂ, ਪਹਿਲੀ ਗੱਲ ਤਾਂ ਉਹ ਨੌਜਵਾਨ ਨੇ ਸਰ, 40 ਸਾਲਾਂ ਤੋਂ ਉਮਰ ਘੱਟ ਹੈ, ਨੌਜਵਾਨ ਨਾਲ ਨੌਜਵਾਨ ਜੋ ਜੁੜਦੇ ਹੁੰਦੇ ਨੇ, ਤਾਂ ਦੇਖੋ ਉਹਨਾਂ ਬੰਦਿਆਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਜਦੋਂ ਤੱਕ ਉਹ ਅੰਦਰ ਨੇ। ਬੜੀ ਛੇਤੀ ਬਾਹਰ ਆਉਣ ਵਾਲੇ ਨੇ, ਅੱਜ ਹੀ ਤਰੀਕ ਆ ਉਹਨਾਂ ਦੀ। ਜਦੋਂ ਤੱਕ ਅੰਦਰ ਨੇ ਤਾਂ ਨੁਮਾਇੰਦਗੀ ਸਿੰਬੋਲਿਕਲੀ ਉਹਨਾਂ ਦੇ ਪਰਿਵਾਰ ਕਰਦੇ ਰਹਿਣਗੇ, ਜੋ ਬਿਹਤਰ ਵੀ ਹੈ, ਕਿਉਂਕਿ ਇਹਨਾਂ ਨਾਲ ਉਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਹੁੰਦੀ ਹੈ ਜੀ।
ਦੇਖੋ, ਹੁਣ ਭਾਈ ਅੰਮ੍ਰਿਤਪਾਲ ਸਿੰਘ ਰਿਹਾ ਹੋਣ ਜਾ ਰਹੇ ਨੇ, ਕਦੋਂ ਹੋਣ ਜਾ ਰਹੇ ਨੇ, ਫਿਰ ਤੁਸੀਂ ਮੈਨੂੰ ਸਵਾਲ ਪੁੱਛੋਗੇ। ਨਾਲ ਨਾਲ ਕੱਲਾ ਅੰਮ੍ਰਿਤਪਾਲ ਸਿੰਘ ਨਹੀਂ, ਨਾਲ ਨਾਲ ਜਿਹੜੇ ਸਾਥੀ ਬੰਦ ਨੇ, ਅੰਮ੍ਰਿਤਪਾਲ ਸਿੰਘ ਦੇ ਨਾਲ 10 ਸਾਥੀ ਬੰਦ ਨੇ, ਤਾਂ ਉਹ ਵੀ ਰਿਹਾ ਹੋਣ ਜਾ ਰਹੇ ਨੇ। ਪੰਜਾਬ ਦਾ ਜਿਹੜਾ ਕਿ ਉਹ ਸੂਰਵੀਰ ਯੋਧਾ ਜਾਂ ਫਿਰ ਪੰਜਾਬ ਦੀ ਉਹ ਨੌਜਵਾਨੀ ਨੂੰ ਬਚਾਉਣ ਵਾਲਾ ਇੱਕ ਯੋਧਾ ਕਹਿ ਲਓ ਕਿ ਜਿਹੜੀ ਨੌਜਵਾਨੀ ਚਿੱਟੇ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ, ਯਾਨੀ ਮੈਂ ਕਹੂੰਗਾ ਕਿ ਨੌਜਵਾਨੀ ਇਸ ਚਿੱਟੇ ਦੇ ਘਰਾਂ ਨੂੰ ਜਾ ਕੇ ਖਤਮ ਹੋ ਗਈ ਹੈ। ਔਰ ਹੁਣ ਇਹ ਜਿਹੜੇ ਐਡਵੋਕੇਟ ਵਕੀਲ ਨੇ ਇਮਾਨ ਸਿੰਘ ਖਾਰਾ, ਵਾਕਈ ਇੱਕ ਸਿੰਘਾਂ ਦਾ ਦਰਦ ਰੱਖਣ ਵਾਲੇ, ਕੌਮ ਦਾ ਦਰਦ ਰੱਖਣ ਵਾਲੇ ਪਹਿਲੇ ਵਕੀਲ ਹੋਣਗੇ ਪੰਜਾਬ ਦੇ ਵਿੱਚੋਂ ਕਿ ਜਿਹੜੇ ਡਟ ਕੇ ਮੁਕਾਬਲਾ ਕਰ ਰਹੇ ਨੇ, ਨਾ ਕਿਸੇ ਤੋਂ ਡਰਦੇ ਨੇ, ਨਾ ਕਿਸੇ ਦੇ ਦਬਾਅ ਥੱਲੇ ਨੇ। ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ, ਵੱਡੇ ਵੱਡੇ ਜਿਹੜੇ ਕਹਿੰਦੇ ਨੇ ਵੀ ਅਸੀਂ ਵਿਕਦੇ ਨਹੀਂ, ਤਾਂ ਉਹਨਾਂ ਲੋਕਾਂ ਨੂੰ ਵੀ ਖਰੀਦਿਆ ਜਾਂਦਾ। ਪਰ ਇੱਥੇ ਇਸ ਨੌਜਵਾਨ ਦੀ, ਇਸ ਸ਼ਖਸ ਦੀ ਬਹੁਤ ਵੱਡੀ, ਮੈਂ ਕਹੂੰਗਾ ਵੀ ਇੱਕ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਬਹੁਤ ਵੱਡੀ ਸਿੱਖ ਮਿਲਣੀ ਹੈ। ਗੱਲ ਕਿਹੜੀ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਚਾਹੁਣ ਵਾਲੇ ਲੱਖਾਂ ਲੋਕ ਨੇ, ਕਰੋੜਾਂ ਮੈਂ ਕਹੂੰਗਾ, ਜਿਵੇਂ ਕਿ ਬਾਹਰਲੇ ਮੁਲਕਾਂ ਤੱਕ, ਤਾਂ ਉਹਨਾਂ ਲੋਕਾਂ ਨੂੰ ਸੁਨੇਹਾ ਕੀ ਜਾਂਦਾ ਹੈ? ਇੱਕ ਪਾਸੇ ਬਹੁਤ ਸਾਰੀ ਜਨਤਾ ਗੀ ਪੰਜਾਬ ਦੇ ਵਿੱਚ ਜਿਹੜੀਆਂ ਲੱਤਾਂ ਵੀ ਖਿੱਚਦੇ ਨੇ ਕੁਝ ਲੋਕ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੀਆਂ, ਹੋਰ ਬਹੁਤ ਸਾਰੇ ਸਾਥੀਆਂ ਨੂੰ ਮਾੜਾ ਚੰਗਾ ਬੋਲਿਆ ਜਾਂਦਾ ਜਿਹੜੇ ਉਹਦੇ ਹੱਕ ਦੇ ਵਿੱਚ ਗੱਲ ਕਰਦੇ ਨੇ। ਇਮਾਨ ਸਿੰਘ ਖਾਰਾ ਐਡਵੋਕੇਟ ਕੀ ਕਹਿ ਰਹੇ ਨੇ ਵੀ ਮੈਂ ਭਾਈ ਉਹਨਾਂ ਦੇ ਮੁੱਖ ਬੁਲਾਰਾ ਵੀ ਆ ਪਾਰਟੀ ਦਾ, ਜਿਹੜੀ ਕਿ ਹੁਣ ਪਾਰਟੀ ਬਣੀ ਆ ਅੰਮ੍ਰਿਤਪਾਲ ਸਿੰਘ ਦੀ, ਉਹਨਾਂ ਦੀ ਜਥੇਬੰਦੀ ਦੇ ਮੈਂਬਰ ਨੇ ਔਰ ਨਾਲ ਨਾਲ ਉਹਨਾਂ ਦੇ ਐਡਵੋਕੇਟ ਵੀ ਨੇ, ਯਾਨੀ ਵਕੀਲ ਨੇ। ਤਾਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਕਿਹੜੀ ਤਰੀਕ ਨੂੰ ਰਿਹਾ ਹੋਣਗੇ, ਕਿਸ ਤਰੀਕ ਨੂੰ, ਕਿਸ ਦਿਨ ਨੂੰ ਅੰਮ੍ਰਿਤਪਾਲ ਸਿੰਘ ਔਰ ਬਾਕੀ ਦੇ ਸਾਥੀ ਨਾਲ ਹੀ ਰਿਹਾ ਹੋਣਗੇ, ਇਕੱਠੇ ਹੋਣਗੇ, ਉਹ ਤਰੀਕ ਕਿਹੜੀ ਆ? ਹੁਣ ਤੁਸੀਂ ਮੈਨੂੰ ਇਹ ਵੀ ਪੁੱਛੋਗੇ ਪਰ ਮੈਂ ਤੁਹਾਡੇ ਸਾਹਮਣੇ ਇਹਦਾ ਖੁਲਾਸਾ ਇਹ ਕਰਨ ਜਾ ਰਿਹਾ ਕਿ ਇਮਾਨ ਸਿੰਘ ਖਾਰਾ ਜਿਹੜੇ ਵਕੀਲ ਨੇ ਭਾਈ Amritpal Singh ਦੇ, ਉਹਨਾਂ ਨੇ ਤਰੀਕ ਨਹੀਂ ਇਕੱਲੀ ਦੱਸੀ, ਬਲਕਿ ਇਹ ਬਹੁਤ ਵੱਡਾ ਦਾਅਵਾ ਕੀਤਾ ਆਪਣੇ ਵੱਲੋਂ, ਇੱਕ ਬਹੁਤ ਵੱਡੇ ਵਕੀਲ ਨੇ ਉਹ, ਕਿ ਬਹੁਤ ਜਲਦ ਭਾਈ Amritpal Singh ਔਰ ਬਾਕੀ ਦੇ ਸਾਥੀ ਰਿਹਾ ਹੋਣ ਜਾ ਰਹੇ ਨੇ। ਤਾਂ ਹੁਣ ਇਹ ਰਿਹਾਈ ਹੈ ਜਿਹੜੀ, ਇਸ ਰਿਹਾਈ ਦੀਆਂ ਬਹੁਤ ਸਾਰੀਆਂ ਇੱਕ ਗੁਪਤ ਗੱਲਾਂ ਰੱਖੀਆਂ ਗਈਆਂ ਨੇ। ਮੈਂ ਪਹਿਲਾਂ ਵੀ ਤੁਹਾਨੂੰ ਅਕਸਰ ਕਹਿੰਦਾ ਰਿਹਾ, ਜਦੋਂ ਕਿ ਭਾਈ Amritpal Singh ਤੇ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀ, ਉਦੋਂ ਵੀ ਮੈਂ ਤੁਹਾਨੂੰ ਦੱਸਦਾ ਰਿਹਾ ਕਿ ਜਿਹੜਾ Amritpal Singh ਹੈ, ਦਰਅਸਲ ਇੱਕ ਉਹਨਾਂ ਦੀ ਉਸੇ ਵਕਤ ਹੀ ਜਦੋਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੁੰਦਾ, ਤਾਂ ਉਸ ਵਕਤ ਹੀ ਜਿਹੜੀ ਮੁਹਿੰਮ ਸੀ, ਪੂਰੀ ਟੀਮ ਨੇ, ਅਮਰੀਕਾ ਤੱਕ ਦੇ ਵਕੀਲਾਂ ਨੇ ਇਸ ਗੱਲ ਦੇ ਵਿੱਚ ਬਹੁਤ ਵੱਡਾ ਯੋਗਦਾਨ ਦਿੱਤਾ ਕਿ Amritpal Singh ਨੂੰ ਅਸੀਂ ਰਿਹਾ ਕਰਵਾ ਸਕੀਏ। ਕਿਵੇਂ ਦਿੱਤਾ ਹੈ? ਜਿਹੜੀ ਕਿ ਸਾਡੇ ਪੰਜਾਬ ਦੀ ਗੌਰਮੈਂਟ ਔਰ ਦੂਜੇ ਪਾਸੇ ਸੈਂਟਰ ਦੀ ਸਰਕਾਰ, ਇਹਨਾਂ ਦੋਵਾਂ ਦੇ ਉੱਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਅਮਰੀਕਾ ਦੇ ਵਕੀਲਾਂ ਵੱਲੋਂ, ਕਿਉਂਕਿ ਉਹਨਾਂ ਨੇ ਵੀ ਇੱਕ ਰਾਸ਼ਟਰਪਤੀ ਦੇ ਕੋਲ ਧਰ ਦਿੱਤੀ ਸੀ ਚਿੱਠੀ ਕਿ ਤੁਸੀਂ ਭਾਰਤ ਸਰਕਾਰ ਦੇ ਵਿੱਚ ਇਹ ਪੁੱਛੋ ਸੈਂਟਰ ਨੂੰ ਨਾਲੇ ਪੰਜਾਬ ਨੂੰ ਕਿ ਭਾਈ ਜਿਹੜੀ NSA ਲੱਗੀ ਆ, ਉਹਦੇ ਸਬੂਤ ਦੇ ਦਿਓ ਇੱਕ ਵਾਰੀ, ਕਿਸ ਗੱਲ ਦੇ ਤਹਿਤ ਲੱਗੀ ਹੈ, ਕਿਉਂਕਿ ਉਹ ਜਿਹੜੀਆਂ ਗੱਲਾਂ ਹੁੰਦੀਆਂ ਨੇ ਉਹਨਾਂ ਦੇ ਸਬੂਤ ਹੈ ਨਹੀਂ Amritpal Singh ਦੇ ਖਿਲਾਫ। NSA ਬਹੁਤ ਵੱਡੇ ਬੰਦੇ ਤੇ ਲੱਗਦੀ ਜਿਹੜਾ ਕਿ ਦੇਸ਼ ਧਰੋਹ ਕੀਤਾ ਹੋਵੇ, ਬਹੁਤ ਵੱਡੀ ਯਾਨੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਤਾਂ ਇਸ ਜਿਹੜੇ ਸ਼ਖਸ ਦੇ ਉੱਤੇ NSA ਲਾਈ ਗਈ ਹੈ ਬਾਕੀ ਸਾਥੀਆਂ ਤੇ, ਉਹ ਬਿਨਾਂ ਗੱਲ ਤੋਂ ਲਾਈ ਗਈ ਹੈ, ਬਿਨਾਂ ਵਜ੍ਹਾ ਤੋਂ ਲਾਈ ਗਈ ਹੈ। ਤਾਂ ਪੰਜਾਬ ਵਾਲੇ ਇਹਨਾਂ ਗੱਲਾਂ ਨੂੰ ਮੇਰਾ ਵੀਰ ਖੁਦ ਆਪਣਾ ਆਪ ਸਮਝਣਾ। ਦੇਖੋ, ਸਾਡਾ ਵੀ ਹੱਕ ਬਣਦਾ ਕਿ ਪੰਜਾਬੀ ਹੋਣ ਦੇ ਨਾਤੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਪਹਿਰਾ ਦੇਵਾਂਗੇ ਤੇ ਜਦੋਂ ਵੀ ਭਾਈ Amritpal Singh ਦੇ ਹੱਕ ਦੇ ਵਿੱਚ ਕੋਈ ਆਵਾਜ਼ ਬੁਲੰਦ ਹੁੰਦੀ ਹੈ ਤਾਂ ਉਹਦਾ ਸਾਥ ਆਪਾਂ ਸਾਰਿਆਂ ਨੇ ਹੀ ਦੇਣਾ। ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।